ਕਿਣਮਣ ਕਿਣ ਹੋਈ ਹੋ ਜਾਂਦੀ ਹੈ। ਹੁਣ ਮੌਸਮ ਖਰਾਬ ਪਤਾ ਨਹੀਂ ਕਾਹਤੇ ਹੋ ਰਿਹਾ ਇੰਨਾ। ਇਹਦੇ ਵਿੱਚ ਜਿਹੜੇ ਹੁਣ ਮੰਨ ਲਓ ਵੀ ਕਿਸਾਨ ਨੇ, ਉਹ ਬਹੁਤ ਇੱਕ ਤਰ੍ਹਾਂ ਦੇ ਪਰੇਸ਼ਾਨ ਨੇ, ਕਿਉਂਕਿ ਫਸਲ ਪੱਕੀ ਹੋਈ ਹੈ। ਫਸਲ ਪੱਕਣ ਦੇ ਨਾਲ ਇਹ ਥੱਲੇ ਲੱਗ ਜਾਂਦੀ ਹੈ। ਮੰਨ ਲਓ ਜਦੋਂ ਜ਼ਿਆਦਾ ਦਿਨ ਲੰਘ ਜਾਣ, ਇਹ ਜੀਰੀ ਦਾ ਇਹੀ ਉਹ ਹੈ ਵੀ ਜਿੰਨਾ ਟਾਈਮ ਲੰਘੀ ਜਾਂਦਾ ਇਹ ਕਮਜ਼ੋਰ ਪਈ ਜਾਂਦੀ ਹੁੰਦੀ ਹੈ, ਥੱਲੇ ਲੱਗ ਜਾਂਦੀ ਹੈ। ਆਹ ਦੇਖੋ ਬਾਰਿਸ਼ ਕਿਵੇਂ ਪੈ ਰਹੀ ਹੈ। ਜੀ। ਤਾਂ ਹੀ ਕਿਸਾਨ ਥੋੜ੍ਹਾ ਜਿਹਾ ਉਹ ਹੈ ਵੀ ਫਸਲ ਕੱਟੀ ਜਾਵੇ। ਚਲੋ ਫਿਰ ਜਿਹੜੇ ਹਜੇ ਕਣਕ ਦੀ ਬਿਜਾਈ ਦੇ ਦਿਨ ਕਾਫੀ ਨੇ, ਜੇ ਫਸਲ ਕੱਟੀ ਗਈ ਤਾਂ ਥੋੜ੍ਹਾ ਜਿਹਾ ਟਾਈਮ ਮਿਲ ਜੂ। ਫਸਲ ਦਾ ਹੁਣ ਜੀਰੀ ਦਾ ਪੂਰਾ ਉਹ ਹੈ, ਮੰਨ ਲਓ ਵੀ ਜਿਹੜੀ ਇੱਕ ਸੌ ਦਸ ਵਗੈਰਾ ਉਹਦੀ ਵਢਾਈ ਚੱਲਣੀ ਆ ਹੁਣ। ਬਾਕੀ ਛੱਬੀ ਛੁੱਬੀ ਵੱਢ ਹੋ ਰਹੀ ਹੈ। ਪੰਦਰਾਂ ਸੌ ਨੌ ਦੀ ਤਾਂ ਕਾਫੀ ਕਟਾਈ ਹੋ ਵੀ ਗਈ, ਪਰ ਹੋ ਵੀ ਰਹੀ ਹੈ ਨਾਲ ਹੁੰਦੀ ਲੋਕਾਂ ਦੇ ਜਿਨ੍ਹਾਂ ਦੇ ਪਸੇਤੀਆਂ ਬੀਜੀਆਂ ਹੋਈਆਂ ਨੇ। ਇੱਦਾਂ ਦਾ ਇਹ ਸਾਰਾ ਉਹ ਹੈ। ਉਹ ਸਾਹਮਣੇ ਆਪਣਾ ਪਿੰਡ ਹੈ, ਉਹ ਟੈਂਕੀ ਹੈ ਪਿੰਡ ਦੀ। ਉਹ ਰੋਡ ਜਾਂ ਰੋਡ ਜਾਂਦਾ ਉਹ ਜਿਹੜਾ ਆਪਣਾ ਜੀ ਟੀ ਰੋਡ ਕਹਿੰਦੇ ਆ, ਉਹ ਜਾਂਦਾ ਜਿਹੜਾ ਹਾਂ ਖੰਨਾ ਤੋਂ ਮਲੇਰਕੋਟਲਾ ਨੂੰ ਜਾਂਦਾ, ਉਹ ਰੋਡ ਹੈ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਆਪਣੇ ਬਲੌਗ 'ਤੇ, ਤੁਹਾਡੇ ਆਪਣੇ ਚੈਨਲ 'ਤੇ। ਅੱਜ ਦੀ ਜਿਹੜੀ ਆਪਾਂ ਬਲੌਗ ਬਣਾ ਰਹੇ ਹਾਂ, ਉਹ ਥੋੜ੍ਹਾ ਥੋੜ੍ਹਾ ਪਿਛੇ ਦਾ ਵੀ ਬਣਾਇਆ ਹੋਇਆ, ਕੁਛ ਨਵਾਂ ਬਣਾ ਰਹੇ ਹਾਂ। ਇਹ ਬਲੌਗ ਵਿੱਚ ਅਸੀਂ ਦਿਖਾਵਾਂਗੇ ਤੁਹਾਨੂੰ ਜੀਰੀ ਬਾਰੇ ਵੀ ਅਤੇ ਬਾਕੀ ਹੋਰ ਜਿਹੜਾ ਕੰਮ ਕਾਰ ਕਰ ਰਹੇ ਹਾਂ ਉਹਨਾਂ ਬਾਰੇ ਵੀ ਦਿਖਾਵਾਂਗੇ। ਬਾਕੀ ਦੋ ਤਿੰਨ ਦਿਨ ਦੇ ਬਾਰਿਸ਼ ਵੀ ਸ਼ੁਰੂ ਹੋਈ ਹੋਈ ਹੈ, ਅੱਜ ਵੀ ਬਾਰਿਸ਼ ਪੈ ਰਹੀ ਹੈ। ਇਸ ਕਰਕੇ ਥੋੜ੍ਹਾ ਜਿਹਾ ਕਿਸਾਨ ਵਿਚਾਰੇ ਦੋ ਚਿੱਤਾਂ 'ਚ ਇਹ ਨੇ ਵੀ ਜੇ ਬਾਰਿਸ਼ ਹਟ ਜਾਵੇ ਤਾਂ ਆਪਣੀ ਫਸਲ ਨੂੰ ਵੱਢ ਲਈਏ, ਔਰ ਬਾਰਿਸ਼ ਨਾਲ ਥੋੜ੍ਹੀਆਂ ਜਿਹੀਆਂ ਫਸਲਾਂ ਵੀ ਖਰਾਬ ਹੋ ਰਹੀਆਂ ਨੇ ਮੌਸਮ ਖਰਾਬ ਹੋਣ ਨਾਲ, ਕਿਉਂਕਿ ਇਹ ਜੀਰੀ ਦੀ ਫਸਲ ਹੈ, ਇਹ ਥੋੜ੍ਹੇ ਦਿਨ ਇਹਦੇ ਵੱਧ ਲੰਘ ਜਾਣ ਤਾਂ ਇਹ ਸੁੱਕਣ ਲੱਗ, ਥੱਲੇ ਲੱਗਣ ਲੱਗ ਜਾਂਦੀ ਹੈ। ਇਸ ਕਰਕੇ ਥੋੜ੍ਹੇ ਜਿਹੇ ਪਰੇਸ਼ਾਨ ਨੇ। ਵਾਹਿਗੁਰੂ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਇਹ ਮੌਸਮ ਠੀਕ ਹੋ ਜਾਵੇ, ਜਿਹਦੇ ਨਾਲ ਕਿਸਾਨ ਆਪਣੀ ਫਸਲ ਨੂੰ ਵੱਢ ਸਕਣ। ਬਾਕੀ ਦਿਖਾਉਂਦੇ ਹਾਂ ਜੋ ਅੱਗੇ ਉਹ ਹੈ। ਉਹ ਸਾਰੇ ਆਪਣੇ ਚੈਨਲ ਨੂੰ ਮਿੱਤਰ ਜਿਹੜੇ ਨਵੇਂ ਜੁੜੇ ਨੇ ਉਹ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਕਮੈਂਟ ਕਰੋ ਅਤੇ ਜਿਹੜੇ ਦੋਸਤ ਨਵੇਂ ਜੁੜੇ ਨੇ ਉਹ ਨਾਲ ਬੈਲ ਦਾ ਵੀ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਨਵੀਂ ਜੋ ਵੀ ਵੀਡੀਓ ਆਊਗੀ ਉਹ ਤੁਸੀਂ ਦੇਖ ਸਕੋ। ਬਾਕੀ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਜਿਹਦੇ ਨਾਲ ਸਾਡੇ ਆਪਣੇ ਚੈਨਲ ਨੂੰ ਬੂਸਟ ਮਿਲੇ, ਤਾਕਤ ਮਿਲੇ, ਤਾਂ ਕਿ ਅੱਗੇ ਆਪਾਂ ਤੁਹਾਨੂੰ ਹੋਰ ਵੀ ਵੱਧ ਤੋਂ ਵੱਧ ਦਿਖਾ ਸਕੀਏ। ਆਓ ਦੇਖਦੇ ਹਾਂ ਫਿਰ ਕਿੱਦਾਂ ਦੀ ਅੱਗੇ ਆਪਣਾ ਜਿਹੜਾ ਬਲੌਗ ਹੈ ਉਹਨੂੰ ਤੁਹਾਨੂੰ ਦਿਖਾ ਰਹੇ ਹਾਂ। ਆਓ ਫਿਰ ਮਿਲਦੇ ਹਾਂ ਫਿਰ। ਲਓ ਜੀ, ਪੰਦਰਾਂ ਸੌ ਨੌ ਦੇ ਖੂੰਜੇ ਖਾਂਜੇ ਵੱਢਣ ਲੱਗ ਗਏ। ਬਾਕੀ ਥੋੜ੍ਹਾ ਮੋਟਾ ਜਿਹੜਾ ਬੀਜ ਵਾਸਤੇ ਵੀ ਇਕੱਠਾ ਕਰਿਆ ਵੱਢਿਆ ਉਹ ਵੀ ਉਹ ਝਾੜ ਲਾਂਗੇ, ਇਸ ਕਰਕੇ ਆਹ ਖੂੰਜੇ ਖਾਂਜੇ ਵੱਢੇ ਨੇ ਕੁਛ। ਇੱਧਰ ਵੀ ਆਹ ਇੱਕ ਸਾਈਡ 'ਤੇ ਔਲਿਆਂ ਦੇ ਥੱਲੇ ਥੋੜ੍ਹੀ ਜਿਹੀ ਸੌਂ ਜਿਹੀ ਹੁੰਦੀ ਹੈ, ਉਹ ਥੋੜ੍ਹੀ ਜਿਹੀ ਜੀਰੀ ਵੀ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਢਹਿ ਗਈ ਜੇ ਗਈ ਤੀ, ਉਹ ਵੀ ਵੱਢੀ ਆ। ਹੁਣ ਆਹ ਆਹ ਨਾਲ ਇੱਧਰ ਰਕੇਸ਼ ਵੱਢ ਰਿਹਾ। ਇਹ ਬਾਸਮਤੀ ਪੰਦਰਾਂ ਸੌ ਨੌ ਦੀ ਉਹ ਆ। ਇਹ ਇਹ ਪਾਸੇ ਆਪਣਾ ਥੋੜ੍ਹਾ ਜਿਹਾ ਪਨੀਰੀ ਵਾਲੀ ਜਗ੍ਹਾ ਤੀ, ਉਹ ਬਾਕੀ ਪਨੀਰੀਆਂ ਵਾਹ ਕੇ ਫਿਰ ਆਹ ਪੰਦਰਾਂ ਸੌ ਨੌ ਲਾ ਦਿੱਤੀ ਤੀ ਆ। ਨਾਲ ਇਹਦੇ ਆਹ ਜਿਹੜੀ ਹਰੀ ਹਰੀ ਦਿਖਦੀ ਆ ਦੂਜੇ ਪਾਸੇ, ਇਹ ਹੈਗੀ ਆ ਇੱਕ ਸੌ ਇਕੱਤੀ। ਜਾਣੀ ਆਹ ਇੰਨਾ ਕੁ ਜਗ੍ਹਾ ਪਨੀਰੀ ਵਾਲੀ ਤੀ, ਇੱਥੇ ਪੰਦਰਾਂ ਸੌ ਨੌ ਲਾ ਦਿੱਤੀ ਵੀ ਇਹ ਅਗੇਤੀ ਆ ਜੂ। ਨਾਲੇ ਪਨੀਰੀ ਵਾਲੀ ਜਗ੍ਹਾ ਫਿਰ ਲੇਟ ਹੋ ਜਾਂਦੀ ਹੈ, ਉੱਥੇ ਕੋਈ ਹੋਰ ਜੀਰੀ ਉਹ ਪਹਿਲਾਂ ਵਾਲੀਆਂ ਲੋਟ ਨਹੀਂ ਆਉਂਦੀਆਂ। ਇਸ ਕਰਕੇ ਪੰਦਰਾਂ ਸੌ ਨੌ ਨਾਲੇ ਤਾਂ ਅਗੇਤੀ ਵੱਢੀ ਜਾਊ, ਨਾਲੇ ਇਹ ਜਗ੍ਹਾ ਕਵਰ ਹੋ ਜੂਗੀ। ਰਕੇਸ਼, ਦਾਣਾ ਤਾਂ ਵਧੀਆ ਲੱਗਦਾ ਨਹੀਂ?
ਦਾਣਾ ਤਾਂ ਠੀਕ ਆ।
ਹੈਂ?
ਦਾਣਾ ਠੀਕ ਆ, ਫਲ ਫਲ ਤਾਂ ਠੀਕ ਆ, ਵਧੀਆ ਦਾਣਾ ਹੈ।
ਹਾਂ। ਹਾਂ, ਯਾਨੀ ਹੁਣ ਤਾਂ ਵੱਢਣੇ ਵਾਲੀ ਹੋ ਗਈ ਇਹ।
ਹਾਂ ਜੀ।
ਬਸ ਇੱਕ ਦੋ ਦਿਨਾਂ ਤੱਕ ਇਹ ਇਹਦੀ ਕਹਿੰਦੇ ਤੇ ਵੀ ਵਢਾਈ ਕਰਾ ਦਾਂਗੇ। ਬਾਕੀ ਆ ਖੂੰਜੇ ਖਾਂਜੇ ਜੇ ਹੁਣ ਵੱਢ ਲਏ, ਬਾਕੀ ਦੇ ਫਿਰ ਜਦੋਂ ਕੰਬਾਈਨ ਨਾਲ ਕਟਾਈ ਕਰਾ ਦਾਂਗੇ ਇਹਦੀ। ਲਓ ਜੀ, ਜੀਰੀ ਵੱਢ ਲਈ ਤੀ ਮੰਨ ਲਓ, ਹੁਣ ਇਹ ਆਪਾਂ ਕਰਚੇ ਵਾਹ ਕੇ ਇਹਦੇ ਵਿੱਚ ਬਰਸੀਨ ਦੀ ਤਿਆਰੀ ਕਰਾਂਗੇ। ਉਹ ਕਰਚੇ ਵਿੱਚੇ ਵਾਹੇ ਨੇ ਇਹ, ਆਪਾਂ ਨਾਲ ਇਹਦੀ ਖਾਦ ਵੀ ਬਣਾਉਣੀ ਆ ਵੀ ਕਰਚਿਆਂ ਦੀ, ਇਸ ਕਰਕੇ ਚੁਕਾਏ ਨਹੀਂ ਆਪਾਂ ਨੇ, ਇਹ ਵਿੱਚੇ ਵਾਹੁਣੇ ਨੇ। ਚੱਲਦਾ ਹਾਲੈਂਡ, ਨੌ ਫੁੱਟ ਰੂਟਾਵੇਟਰ ਆ ਇਹਦੇ ਮਗਰ। ਹੁਣ ਦੂਜੇ ਮੀਡੀਅਮ 'ਚ ਚੱਲ ਰਿਹਾ, ਦੇਖੋ ਕਿੱਦਾਂ ਦਾ ਚਲਾਈ ਆ ਇਹਦੀ। ਇੱਧਰ ਆਹ ਵਾਹ ਚੁੱਕੇ ਆ ਥੋੜ੍ਹਾ ਜਿਹਾ, ਉਹ ਪਰਲੇ ਪਾਸੇ ਖੜ੍ਹੇ ਨੇ ਹਜੇ ਜਿਹੜੇ ਕਰਚੇ ਨੇ। ਇੱਦਾਂ ਦਾ ਇਹ ਚੱਲ ਰਿਹਾ। ਇਹੀ ਖੇਤ ਵਿੱਚ ਆਪਣੇ ਪੰਦਰਾਂ ਸੌ ਨੌ ਲਾਈ ਹੋਈ ਤੀ, ਜਿਹੜੀ ਮੈਂ ਕਹਿ ਰਿਹਾ ਸੀ ਵੀ ਆਪਾਂ ਜਿੱਦਣ ਕੰਬਾਈਨ ਚਾਲੂ ਦਿਖਾਵਾਂਗੇ। ਮੈਂ ਕਿੱਧਰੇ ਬਾਹਰ ਗਿਆ ਹੋਇਆ ਸੀ, ਇਹ ਬਾਅਦ 'ਚ ਇਹਦੀ ਵਢਾਈ ਕਰਾਤੀ। ਚਲੋ ਹੁਣ ਇਹ ਤੁਹਾਨੂੰ ਵੱਢੀ ਹੋਈ ਦਿਖਾ ਰਹੇ ਹਾਂ। ਮੰਨ ਲਓ ਇੱਥੇ ਹੁਣ ਆਪਾਂ ਨੇ ਹਰੇ ਦੀ ਜਿਹੜੀ ਉਹ ਕਰਨਾ, ਹਰਾ ਬੀਜਣਾ, ਮੰਨ ਲਓ ਬਰਸੀਨ, ਉਹ ਦੀ ਤਿਆਰੀ ਕਰ ਰਹੇ ਹਾਂ। ਇੱਕ ਵਾਰੀ ਹੁਣ ਮੰਨ ਲਓ ਵੀ ਤਕਰੀਬਨ ਵਾਹ ਦਿੱਤਾ ਅਤੇ ਦੂਜੀ ਵਾਰ ਇੱਕ ਵਾਰੀ ਹੋਰ ਵਾਹ ਦਾਂਗੇ ਇਹਨੂੰ, ਫਿਰ ਇਹਦੇ ਵਿੱਚ ਵੱਟ ਪਾ ਕੇ ਛੱਟਾ ਸੁੱਟਾ ਦੇ ਕੇ ਪਾਣੀ ਛੱਡ ਕੇ ਆਪਣਾ ਬਰਸੀਨ ਬੀਜ ਦਾਂਗੇ। ਇਹ ਆਹ ਕਰਚੇ ਕੁਰਚੇ ਵਿੱਚ ਆ ਗਲ ਜਾਂਦੇ ਨੇ, ਨਾਲੇ ਤਾਂ ਇਹਦੀ ਖਾਦ ਬਣ ਜਾਂਦੀ ਹੈ, ਨਾਲੇ ਇਹ ਹੁਣ ਆਪਾਂ ਨੂੰ ਕਿਸੇ ਨੂੰ ਚੁਕਾਉਣ ਦੀ ਲੋੜ ਨਹੀਂ ਪਈ, ਵਿੱਚੇ ਵਾਹੀ ਜਾਣੀ ਆ, ਤਾਕਤ ਆ ਜਾਣੀ ਆ ਇਹਦੀ, ਉਹ ਇਹ ਗਲ ਕੇ ਖੇਤ ਵਧੀਆ ਬਣ ਜਾਂਦੇ ਨੇ। ਹੁਣ ਤਕਰੀਬਨ ਜ਼ਿਆਦਾਤਰ ਆਪਾਂ ਇੱਦਾਂ ਹੀ ਉਹ ਕਰਦੇ ਹਾਂ ਵੀ ਜਿਹੜੇ ਇਹ ਘੱਟੇ ਉਹ ਚੱਕਦੇ ਚੁਕਾਉਂਦੇ ਹਾਂ, ਨਹੀਂ ਵਿੱਚੇ ਵਾਹ ਦਿੰਦੇ ਹਾਂ।
ਆ ਚੱਲਦਾ ਝੋਟਾ ਹਾਲੈਂਡ, ਦੂਜੇ 'ਚ ਫਿਰਦਾ, ਦੂਜੇ ਮੀਡੀਅਮ 'ਚ। ਕਿੱਦਾਂ ਲੱਗਦਾ ਤੁਹਾਨੂੰ ਦੱਸਿਓ ਜ਼ਰੂਰ ਵੀ। ਇੱਕ ਵਾਰੀ ਇੱਕ ਨੇ ਵਾਹ ਕੇ ਹੁਣ ਦੂਜੀ ਵਾਰ ਇੱਧਰ ਨੂੰ ਵਾਹ ਦੂਗਾ ਇਹ, ਫਿਰ ਇਹ 'ਚ ਵੱਟਾਂ ਵੁੱਟਾਂ ਪਾ ਕੇ ਤਿਆਰ ਹੋ ਜਾਣਾ ਇਹ। ਚਲੋ ਦਿਖਾਉਂਦੇ ਹਾਂ ਕੁਛ ਹੋਰ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਸਬਸਕ੍ਰਾਈਬ ਵੀ ਕਰ ਦਿਆ ਕਰੋ ਚੈਨਲ ਨੂੰ। ਜਿਹੜੇ ਨਵੇਂ ਦੋਸਤ ਜੁੜੇ ਨੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੇ ਚੈਨਲ ਨੂੰ ਬੂਸਟ ਮਿਲੇ। ਬੱਦਲ ਬਹੁਤ ਚੜ੍ਹ ਕੇ ਆ ਰਿਹਾ, ਕਈ ਦਿਨ ਦਾ ਮੌਸਮ ਖਰਾਬ ਹੈ। ਕੱਲ੍ਹ ਵੀ ਸਵੇਰੇ ਬਾਰਿਸ਼ ਪਈ ਤੀ ਆ, ਹੁਣ ਦੇਖੋ ਹੁਣ ਫੇਰ ਬੱਦਲ ਪੂਰੀ ਚੜ੍ਹ ਕੇ ਆ ਰਿਹਾ, ਫਸਲਾਂ ਪੱਕੀਆਂ ਪਈਆਂ ਨੇ। ਬਸ ਵਢਾਈ ਕਰਨ ਦਾ ਟਾਈਮ ਹੀ ਨਹੀਂ ਦੇ ਰਿਹਾ ਇੱਕ ਤਰ੍ਹਾਂ ਦਾ ਇਹ, ਬਾਰਿਸ਼ ਜੀ ਪਾ ਦਿੰਦਾ, ਤਾਂ ਕਰਕੇ ਜੀਰੀਆਂ ਵੱਢਣੇ ਵਾਲੀਆਂ ਨੇ, ਨਾ ਮੰਡੀਆਂ 'ਚ ਕਿਸੇ ਲੋਟ ਉਹ ਹੈ। ਵਾਹਿਗੁਰੂ ਮਿਹਰ ਕਰ ਹੁਣ, ਦੇ ਟਾਈਮ ਜ਼ਿਮੀਂਦਾਰਾਂ ਨੂੰ ਆਪਣੀਆਂ ਫਸਲਾਂ ਨਿਬੇੜਨ। ਮਿਹਰ ਭਰਿਆ ਹੱਥ ਰੱਖ ਜ਼ਿਮੀਂਦਾਰਾਂ 'ਤੇ, ਕਿਸਾਨਾਂ 'ਤੇ, ਤਾਂ ਕਿ ਫਸਲਾਂ ਆਪਣੀਆਂ ਨਿਬੇੜ ਲੈਣ। ਸਾਹਮਣੇ ਦੇਖ ਲਓ, ਸਾਰੀ ਪੱਕੀ ਪਈ ਆ ਫਸਲ, ਜਿੱਥੇ ਤੱਕ ਆਪਾਂ ਨੂੰ ਨਿਗਾਹ ਜਾਂਦੀ ਆ ਸਾਰੀ ਪੱਕੀਆਂ ਪਈਆਂ ਨੇ।
ਆਪਣੇ ਵੀ ਇੱਕ ਸੌ ਦਸ ਪੱਕੀ ਪਈ ਹੈ, ਪੰਦਰਾਂ ਸੌ ਨੌ ਤਾਂ ਉਹਦਾ ਵਢਾਈ ਕਰਾ ਤੀ ਤੀ, ਇੱਕ ਸੌ ਦਸ ਦੀ ਹੁਣ ਹੋਣੇ ਵਾਲੀ ਹੈ। ਬਸ ਆਹ ਸੁੱਕ ਬਕਾ ਜਿਹਾ ਹੋ ਜਾਵੇ ਤਾਂ ਕਰਕੇ, ਨਹੀਂ ਜੇ ਮੰਨ ਲਓ ਵੀ ਸੁੱਕ ਬਕਾ ਹੁੰਦਾ ਹੁਣ ਨੂੰ ਉਹਦੀ ਵਢਾਈ ਹੋ ਜਾਣੀ ਤੀ। ਟਾਈਮ ਥੋੜ੍ਹਾ ਜਿਹਾ ਸਿੱਲਾ ਜਿਹਾ, ਇਸ ਕਰਕੇ ਵਢਾਈ ਨਹੀਂ ਕਰਵਾਈ। ਲਓ ਸਾਰੀ ਪੱਕੀ ਪਈ ਹੈ। ਆ ਹੁਣ ਬੱਦਲਬਾਈ ਦੇਖ ਲਓ, ਵਾਹਿਗੁਰੂ ਇੱਦਾਂ ਹੀ ਲੰਘਾ ਦੇਵੇ ਟਾਈਮ। ਉਹਦੇ ਸਰਕਾਰਾਂ ਧੱਕਾ ਕਰੀ ਜਾਂਦੀਆਂ ਨੇ, ਉੱਪਰੋਂ ਰੱਬ ਇੱਦਾਂ ਦਾ ਉਹ ਕਰ ਰਿਹਾ। ਉੱਥੇ ਸਾਹਮਣੇ ਲਸਣ ਲਾਉਣ ਦੀ ਤਿਆਰੀ ਕਰਦੇ ਨੇ, ਵਿੱਚੇ ਜੈ ਪ੍ਰਤਾਪ ਫਿਰਦਾ, ਨਿਆਮਤ ਫਿਰਦੀ ਆ, ਸੁਖਵੀਰ ਅਤੇ ਇੱਕ ਜਿਹੜਾ ਆਪਣਾ ਰੱਖਿਆ ਹੋਇਆ ਬੰਦਾ ਉਹ ਫਿਰਦਾ। ਉਹ ਤਿਆਰੀ ਕਰਦੇ ਨੇ ਲਸਣ ਲਾਉਣ ਦੀ। ਉਹ ਥੋੜ੍ਹੀ ਜਿਹੀ ਜਗ੍ਹਾ ਉੱਥੇ ਖੰਭਿਆਂ ਖੁੰਭਿਆਂ ਦੇ ਥੱਲੇ ਆ, ਉਹ ਕਿਸੇ ਬੀਜਣ 'ਚ ਲੋਟ ਨਹੀਂ ਆ ਰਹੀ ਉੱਥੇ, ਫਿਰ ਕਹਿੰਦੇ ਵੀ ਲਸਣ ਲਾ ਦਿੰਦੇ ਹਾਂ। ਉਹ ਸਾਹਮਣੇ ਉਹ ਲਾ ਰਹੇ ਫਿਰਦੇ ਨੇ ਉੱਥੇ। ਉਹ ਦੇਖ ਨਿਆਮਤ ਵੀ ਉਹ ਕਰਦੀ ਆ ਵਿੱਚ, ਜੈ ਪ੍ਰਤਾਪ ਫਿਰਦਾ, ਸੁੱਖੀ ਫਿਰਦਾ ਵਿੱਚ, ਖਿੱਚਦੇ ਨੇ ਮਿੱਟੀ ਜੀ ਜਿੰਦੇ ਨਾਲ ਵੀਰ ਉਹਨੀ ਦਾ। ਜਿਹੜਾ ਦੋ ਤਿੰਨ ਦਿਨ ਦਾ ਮੀਂਹ ਦਾ ਮੌਸਮ ਕਹਿ ਰਹੇ ਸੀ ਵੀ ਖਰਾਬ ਹੈ, ਵੀ ਮੀਂਹ ਆ ਜਾਂ ਆਉਣੇ ਵਾਲਾ ਹੀ ਆ, ਉਹ ਹੁਣ ਆਹ ਬਾਰਿਸ਼ ਪੈ ਰਹੀ ਹੈ। ਦੇਖੋ ਆਹ ਬਾਰਿਸ਼ ਪੈਂਦੀ ਹੈ, ਪੈ ਰਹੀ ਆ ਆਹ। ਕਾਫੀ ਮੋਟੀ ਕਣੀ ਪੈ ਰਹੀ ਹੈ ਬਾਰਿਸ਼ ਦੀ। ਇੱਧਰ ਨੂੰ ਪਿੰਡ ਵੱਲ ਨੂੰ ਵੀ ਦੇਖੋ, ਸਾਰੇ ਹੀ ਬਾਰਿਸ਼ ਨਾਲੇ ਅਤੇ ਬੱਦਲਬਾਈ ਨਾਲੇ ਢਕਿਆ ਹੋਇਆ ਸਾਰਾ ਹੀ ਪਿੰਡ। ਆਹ ਦੇਖੋ ਸਾਰਾ ਹੀ ਬਾਰਿਸ਼ ਤੇ ਬਾਰਿਸ਼ ਪੈ ਰਹੀ ਹੈ। ਆਹ ਦੇਖੋ ਪਾਣੀ ਵੀ ਦਿਖਾਵਾਂ ਤੁਹਾਨੂੰ ਕਿੱਦਾਂ ਪਾਣੀ ਜਾ ਰਿਹਾ। ਆਹ ਸਾਰਾ ਪਾਣੀ ਹੈ।
ਬੇਮੌਸਮ ਜਾਂ ਬਾਰਿਸ਼ ਪੈ ਰਹੀ ਹੈ, ਇਹ ਕਿਸਾਨਾਂ ਲਈ ਤਾਂ ਹਾਨੀਕਾਰਕ ਹੈ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ। ਇੱਧਰ ਰੱਬ ਵੀ ਥੋੜ੍ਹਾ ਜਿਹਾ ਧੱਕਾ ਕਰ ਰਿਹਾ, ਉੱਧਰ ਸਰਕਾਰਾਂ ਜਿਹੜੀਆਂ ਮੰਨ ਲਓ ਵੀ ਉਹ ਕਹਿੰਦੀਆਂ ਨੇ ਵੀ ਜਿਹੜਾ ਇਹਦਾ ਜੀਰੀ ਦਾ ਮੋਇਸਚਰ ਵਗੈਰਾ ਉਹ ਅਸੀਂ ਸਤਾਰਾਂ ਲੈਣਾ। ਇੱਦਾਂ ਮੰਨ ਲਓ ਵੀ ਜਿਹੜੀਆਂ ਕਿਸਾਨਾਂ ਦੀਆਂ ਜੀਰੀਆਂ ਉੱਥੇ ਮੰਡੀਆਂ 'ਚ ਪਈਆਂ ਨੇ, ਉਹਨਾਂ ਦਾ ਮੋਇਸਚਰ ਵੱਧ ਆ ਰਿਹਾ, ਕਿਉਂਕਿ ਸਿੱਲ ਫੜ ਲੈਂਦੀ ਹੈ ਜੀਰੀ। ਬਾਕੀ ਜਿਹੜੀਆਂ ਖੇਤਾਂ 'ਚ ਖੜ੍ਹੀਆਂ ਨੇ ਉਹ ਥੱਲੇ ਲੱਗ ਰਹੀਆਂ ਨੇ। ਮੈਂ ਇੱਧਰ ਨੂੰ ਦਿਖਾਉਂਦਾ, ਮੈਂ ਇੱਕ ਆਪਣੀ ਉਹ ਜੀਰੀ ਆਹ ਦੂਜੇ ਪਰਿਵਾਰ ਦੇ ਆਪਣੀ, ਉਹ ਝੁਕਦੀ ਜਾ ਰਹੀ ਹੈ ਥੱਲੇ ਨੂੰ, ਪੱਕੀ ਪਈ ਹੈ। ਹੁਣ ਵੱਢਣ ਦਾ ਟਾਈਮ ਮਿਲੇ ਤਾਂ ਹੀ ਹੈ, ਤਾਂ ਕਿਤੇ ਬੰਦਾ ਵੱਢ ਕੇ ਇਹਨੂੰ ਆਪਣਾ ਕਿਤੇ ਸਾਂਭ ਸੰਭਾਲ ਕਰ ਸਕੇ। ਇੱਦਾਂ ਦਾ ਮੌਸਮ ਜੀ। ਉਹ ਸਾਹਮਣੇ ਦਿਖਾਉਂਦਾ ਤੁਹਾਨੂੰ ਪਾਣੀ ਗਿਰਦਾ ਉਹਦੇ, ਬਾਰਿਸ਼ ਇੰਨੀ ਪੈ ਰਹੀ। ਵਾਹਿਗੁਰੂ ਮਿਹਰ ਭਰਿਆ ਹੀ ਹੱਥ ਰੱਖ ਸੱਚਾ ਪਾਤਸ਼ਾਹ, ਸਾਰਿਆਂ ਦੇ ਦਾਣੇ ਆਪਣੇ ਮੰਡੀਆਂ 'ਚ ਵਗ ਜਾਣ ਤਾਂ ਕਿ ਕਿਸਾਨ ਥੋੜ੍ਹਾ ਜਿਹਾ ਬਚ ਜਾਵੇ। ਮਿਹਰ ਭਰਿਆ ਹੱਥ ਰੱਖ ਸੱਚਾ ਪਾਤਸ਼ਾਹ, ਤੂੰ ਹੀ ਰੱਖ। ਕਿਣ ਮਿਣ ਕਿਣ ਹੋਈ ਹੋ ਜਾਂਦੀ ਆ। ਹੁਣ ਮੌਸਮ ਖਰਾਬ ਪਤਾ ਨਹੀਂ ਕਾਹਤੇ ਹੋ ਰਿਹਾ ਇੰਨਾ। ਇਹਦੇ ਵਿੱਚ ਜਿਹੜੇ ਹੁਣ ਮੰਨ ਲਓ ਵੀ ਕਿਸਾਨ ਨੇ ਉਹ ਬਹੁਤ ਇੱਕ ਤਰ੍ਹਾਂ ਦੇ ਪਰੇਸ਼ਾਨ ਨੇ, ਕਿਉਂਕਿ ਫਸਲ ਪੱਕੀ ਹੋਈ ਹੈ। ਫਸਲ ਪੱਕਣ ਦੇ ਨਾਲ ਇਹ ਥੱਲੇ ਲੱਗ ਜਾਂਦੀ ਹੈ। ਮੰਨ ਲਓ ਜਦੋਂ ਜ਼ਿਆਦਾ ਦਿਨ ਲੰਘ ਜਾਣ ਇਹ ਜੀਰੀ ਦਾ ਇਹੀ ਉਹ ਹੈ ਵੀ ਜਿੰਨਾ ਟਾਈਮ ਲੰਘੀ ਜਾਂਦਾ ਇਹ ਕਮਜ਼ੋਰ ਪਈ ਜਾਂਦੀ ਹੁੰਦੀ ਹੈ, ਥੱਲੇ ਲੱਗ ਜਾਂਦੀ ਹੈ। ਆਹ ਦੇਖੋ ਬਾਰਿਸ਼ ਕਿਵੇਂ ਪੈ ਰਹੀ ਹੈ ਜੀ। ਤਾਂ ਹੀ ਕਿਸਾਨ ਥੋੜ੍ਹਾ ਜਿਹਾ ਉਹ ਹੈ ਵੀ ਫਸਲ ਕੱਟੀ ਜਾਵੇ। ਚਲੋ ਫਿਰ ਜਿਹੜੇ ਹਜੇ ਕਣਕ ਦੀ ਬਿਜਾਈ ਦੇ ਦਿਨ ਕਾਫੀ ਨੇ, ਜੇ ਫਸਲ ਕੱਟੀ ਗਈ ਤਾਂ ਥੋੜ੍ਹਾ ਜਿਹਾ ਟਾਈਮ ਮਿਲ ਜੂ। ਫਸਲ ਦਾ ਹੁਣ ਜੀਰੀ ਦਾ ਪੂਰਾ ਉਹ ਹੈ, ਮੰਨ ਲਓ ਵੀ ਜਿਹੜੀ ਇੱਕ ਸੌ ਦਸ ਵਗੈਰਾ ਉਹਦੀ ਵਢਾਈ ਚੱਲਣੀ ਆ ਹੁਣ।
ਬਾਕੀ ਛੱਬੀ ਛੁੱਬੀ ਵੱਢ ਹੋ ਰਹੀ ਹੈ। ਪੰਦਰਾਂ ਸੌ ਨੌ ਦੀ ਤਾਂ ਕਾਫੀ ਕਟਾਈ ਹੋ ਵੀ ਗਈ, ਪਰ ਹੋ ਵੀ ਰਹੀ ਹੈ ਨਾਲ ਹੁੰਦੀ ਲੋਕਾਂ ਦੇ ਜਿਨ੍ਹਾਂ ਦੇ ਪਸੇਤੀਆਂ ਬੀਜੀਆਂ ਹੋਈਆਂ ਨੇ। ਇੱਦਾਂ ਦਾ ਇਹ ਸਾਰਾ ਉਹ ਹੈ। ਉਹ ਸਾਹਮਣੇ ਆਪਣਾ ਪਿੰਡ ਹੈ, ਉਹ ਟੈਂਕੀ ਹੈ ਪਿੰਡ ਦੀ, ਉਹ ਰੋਡ ਜਾਂ ਰੋਡ ਜਾਂਦਾ ਉਹ ਜਿਹੜਾ ਆਪਣਾ ਜੀ ਟੀ ਰੋਡ ਕਹਿੰਦੇ ਆ, ਉਹ ਜਾਂਦਾ ਜਿਹੜਾ ਹਾਂ ਖੰਨਾ ਤੋਂ ਮਲੇਰਕੋਟਲਾ ਨੂੰ ਜਾਂਦਾ ਉਹ ਰੋਡ ਹੈ। ਅੱਜ ਦਾ ਤਾਂ ਮੀਂਹ, ਬਾਰਿਸ਼, ਧੁੱਪਾਂ, ਸਾਰੇ ਤਰ੍ਹਾਂ ਦਾ ਅੱਜ ਦਾ ਮੌਸਮ ਹੈ ਇਹ। ਹੁਣ ਸੂਰਜ ਦਾ ਛਪਾ ਹੋ ਰਿਹਾ, ਦੇਖੋ ਸਾਹਮਣੇ। ਹਾਂਜੀ, ਆ ਕਦੇ ਧੁੱਪਾਂ ਕਦੇ ਛਾਂ, ਅੱਜ ਦਾ ਦਿਨ ਤਾਂ ਇੱਦਾਂ ਦੀ ਨਿਬੜ ਰਿਹਾ। ਆ ਹੁਣ ਦੇਖੋ ਸੂਰਜ ਚਮਕਦਾ ਸਾਹਮਣੇ, ਵਿੱਚੇ ਬੱਦਲਵਾਈ ਵੀ ਬਹੁਤ ਹੈ। ਇੱਦਾਂ ਹੀ ਅੱਜ ਤਾਂ ਸਾਰਾ ਦਿਨ ਕਦੇ ਬਾਰਿਸ਼ ਵਾਲਾ, ਕਦੇ ਠੰਡੀ ਹਵਾ ਚੱਲ ਪਈ, ਕਦੇ ਧੁੱਪਾਂ ਹੋ ਗਈ, ਇੱਦਾਂ ਹੀ ਚੱਲ ਰਿਹਾ ਸਵੇਰ ਦਾ। ਬਾਕੀ ਉਹਨਾਂ ਸਾਰਿਆਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਦੇਸ਼ ਵਿਦੇਸ਼ ਬੈਠੇ ਸਾਡੇ ਦੋਸਤ ਸਾਡੀ ਬਲੌਗ ਨੂੰ ਦੇਖ ਰਹੇ ਹੋ, ਬਾਕੀ ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਬਾਕੀ ਵੀਡੀਓ ਨੂੰ ਸਾਡੀਆਂ ਨੂੰ ਪਸੰਦ ਕਰਦੇ ਹੋ। ਅਸੀਂ ਉਹਨਾਂ ਵੀਰਾਂ ਅਤੇ ਭੈਣਾਂ ਅਤੇ ਮਾਈਆਂ ਬਜ਼ੁਰਗਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਮੰਨ ਲਓ ਅਟੈਚ ਹੋਏ ਹੋਏ ਹੋ ਤੁਸੀਂ ਸਾਡੇ ਚੈਨਲ ਨਾਲ। ਅਸੀਂ ਬਹੁਤ ਬਹੁਤ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦਿਖਾਉਂਦੇ ਹਾਂ ਕੁਛ ਹੋਰ ਅੱਗੇ ਹੋਰ ਵੀਡੀਓ 'ਚ। ਅੱਜ ਦਾ ਬਲੌਗ ਇੱਥੇ ਹੀ ਬੰਦ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।